ਪਰਮ ਸਤਿਕਾਰਯੋਗ ਸਾਰੇ ਲੀਡਰ ਸਾਹਿਬਾਨ, ਪਵਿੱਤਰ ਦਿਨ ਨਵਰਾਤਰਿਆਂ ਦੇ ਬੜੇ ਪਵਿੱਤਰ ਦਿਨ ਚੱਲ ਰਹੇ ਹੈ ਤੇ ਹੁਣ ਤਾਂ ਰਘੁਪਤੀ ਰਾਘਵ ਰਾਜਾ ਰਾਮ, ਪਤਿਤ ਪਾਵਨ ਸੀਤਾ ਰਾਮ, ਭਗਵਾਨ ਰਾਮ ਜੀ ਦੀ ਰਾਮ ਨੌਮੀ ਹੈ ਕੱਲ੍ਹ ਨੂੰ। ਸੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਰਾਮ ਨੌਮੀ ਦੇ ਸ਼ੁਭ ਮੌਕੇ ਤੇ। ਔਰ ਇਹਨਾਂ ਸ਼ੁਭ ਦਿਨਾਂ ਦੇ ਵਿੱਚ ਮੇਰੇ ਵੀਰ ਆਸ਼ੂ ਜੀ ਦੀ ਟਿਕਟ ਅਨਾਉਂਸ ਹੋਈ ਹੈ। ਮੈਂ ਸਾਰੇ ਲੁਧਿਆਣੇ ਦੇ ਵਾਸੀਆਂ ਨੂੰ ਤੇ ਆਸ਼ੂ ਜੀ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਜਿਹੜੀ ਕਾਂਗਰਸ ਪਾਰਟੀ ਨੇ ਇਹਨਾਂ ਨੂੰ ਟਿਕਟ ਦਿੱਤੀ ਹੈ ਤੇ ਵੈਸਟ ਦੇ ਲੋਕਾਂ ਨੂੰ ਜਿਹੜਾ ਪਿਛਲੀ ਵਾਰੀ ਕੰਮ ਰਹਿ ਗਿਆ, ਉਹਨੂੰ ਦੁਬਾਰੇ ਕਰਨ ਦਾ ਮੌਕਾ ਦਿੱਤਾ। ਮੇਰੇ ਨਾਲ ਆਸ਼ੂ ਜੀ ਮੰਤਰੀ ਰਹੇ ਹੈ ਕੈਪਟਨ ਸਾਹਿਬ ਦੀ ਸਰਕਾਰ ਦੇ ਵਿੱਚ ਵੀ ਤੇ ਜਦੋਂ ਮੈਂ ਮੁੱਖ ਮੰਤਰੀ ਬਣਿਆ। ਲੁਧਿਆਣੇ ਦੇ ਇਹਨਾਂ ਨੇ ਬਹੁਤ ਕੰਮ ਕਰਾਏ, ਉਹ ਮੈਂ ਨਹੀਂ ਗਿਣਨਾ ਚਾਹੁੰਦਾ, ਲੇਕਿਨ ਦੋ ਕੰਮ ਜਿਹੜੇ ਮੈਨੂੰ ਜ਼ਿੰਦਗੀ ਭਰ ਸਕੂਨ ਦਿੰਦੇ ਰਹਿਣਗੇ, ਜਿਹੜੇ ਇਹਨਾਂ ਨੇ ਮੇਰੇ ਤੋਂ ਕਰਾਏ ਆ, ਉਹ ਇੱਕ ਹੈਗਾ ਕਿ ਭਗਵਾਨ ਪਰਸ਼ੂਰਾਮ ਜੀ ਦੇ ਮੰਦਰ ਨੂੰ ਦਸ ਕਰੋੜ ਰੁਪਈਆ ਜਦੋਂ ਮੈਂ ਮੁੱਖ ਮੰਤਰੀ ਸੀ ਅਸੀਂ ਜਾ ਕੇ ਦੇ ਕੇ ਆਏ ਫਗਵਾੜੇ ਦੇ ਵਿੱਚ। ਤੇ ਦੂਸਰਾ ਜਿਹੜਾ ਇਹਨਾਂ ਨੇ ਮੇਰੇ ਤੋਂ ਬਹੁਤ ਅੱਛਾ ਕੰਮ ਕਰਾਇਆ, ਜਿਹੜਾ ਮੈਨੂੰ ਹਮੇਸ਼ਾ ਖੁਸ਼ੀ ਦਿੰਦਾ, ਉਹ ਹੈ ਕਿ ਪੰਜਾਬ ਦੀਆਂ ਜਿੰਨੀਆਂ ਗਊਸ਼ਾਲਾਵਾਂ ਸਾਰਿਆਂ ਨੂੰ ਪੰਜ ਪੰਜ ਲੱਖ ਰੁਪਈਆ ਤੇ ਉਹਨਾਂ ਦੇ ਬਿਜਲੀ ਦੇ ਬਕਾਏ ਜਿਹੜੇ ਕਿ ਇੱਕੀ ਕਰੋੜ ਰੁਪਈਆ ਬਣਦੇ ਸੀ, ਉਹ ਸਾਰਿਆਂ ਪਰ ਅਸੀਂ ਲਾਈਨ ਮਾਰਤੀ। ਤੇ ਅੱਗੇ ਨੂੰ ਜਿੰਨੀਆਂ ਪੰਜਾਬ ਦੀਆਂ ਗਊਸ਼ਾਲਾਵਾਂ ਰਜਿਸਟਰਡ ਹੈ, ਉਹਨਾਂ ਦਾ ਹੁਣ ਬਿਜਲੀ ਦਾ ਬਿੱਲ ਨਹੀਂ ਆਉਂਦਾ, ਅੱਗੇ ਨੂੰ ਅਸੀਂ ਮਾਫ ਕਰਕੇ ਚਲੇ ਗਏ। ਸੋ ਇਹ ਇਹਨਾਂ ਨੇ ਬਹੁਤ ਬੜਾ ਯੋਗਦਾਨ ਹੈ। ਔਰ ਇਹ ਭਗਵਾਨ ਰਾਮ ਜੀ ਦੇ ਦਿਨਾਂ ਦੇ ਵਿੱਚ ਇਹਨਾਂ ਨੂੰ ਟਿਕਟ ਮਿਲੀ ਹੈ ਤੇ ਪਰਸ਼ੂਰਾਮ ਜੀ ਦੇ ਭਗਤ ਹੈ। ਮੈਨੂੰ ਬੜੀ ਖੁਸ਼ੀ ਹੈ ਕਿ ਤਿੰਨ ਸਾਲ ਦੋਨੋਂ ਸਰਕਾਰਾਂ ਨੇ, ਹੇਠਲੀ ਨੇ ਵੀ ਉੱਪਰਲੀ ਨੇ ਵੀ, ਜਿੱਥੇ ਕਾਂਗਰਸੀਆਂ ਨੂੰ ਲਬੇੜਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੂੰ ਖਾਸ ਟਾਰਗੇਟ ਬਣਾ ਕੇ, ਕਿਉਂਕਿ ਸ਼ਹਿਰੀ ਬੰਦਿਆਂ ਨੂੰ ਜ਼ਿਆਦਾ ਟਾਰਗੇਟ ਬਣਾਇਆ, ਚਾਹੇ ਇਹ ਹੈ, ਚਾਹੇ ਅਰੋੜਾ ਸਾਹਿਬ ਹੈ, ਚਾਹੇ ਉਹ ਸਾਡੇ ਅੰਮ੍ਰਿਤਸਰ ਵਾਲੇ ਡਿਪਟੀ ਸੋਨੀ ਸਾਹਿਬ ਹੈ, ਸ਼ਹਿਰੀ ਬੰਦਿਆਂ ਨੂੰ ਖਾਸ ਤੌਰ ਤੇ ਟਾਰਗੇਟ ਕੀਤਾ ਕਿ ਜੀ ਕਾਂਗਰਸ ਦੇ ਜਿਹੜੇ ਸ਼ਹਿਰੀ ਬੰਦੇ ਉਹਨਾਂ ਨੂੰ ਲਬੇੜ ਦਿਓ। ਪਰ ਤਿੰਨ ਸਾਲ ਇਹਨਾਂ ਨੂੰ ਜੇਲ੍ਹ ਦੇ ਵਿੱਚ, ਈਡੀ ਦੇ ਵਿੱਚ, ਵਿਜੀਲੈਂਸ ਦੇ ਵਿੱਚ ਹਰ ਤਰ੍ਹਾਂ ਦਾ ਐਲੀਗੇਸ਼ਨ ਲਗਾਇਆ, ਲੇਕਿਨ ਇਹ ਭਗਵਾਨ ਰਾਮ ਦੀ ਕਿਰਪਾ ਹੈ ਇਸ ਬੰਦੇ ਤੇ ਔਰ ਲੁਧਿਆਣੇ ਦੇ ਲੋਕਾਂ ਦਾ ਆਸ਼ੀਰਵਾਦ ਹੈ ਕਿ ਬਿਲਕੁਲ ਕਲੀਨ ਹੋ ਕੇ ਨਿਕਲਿਆ। ਹਾਈ ਕੋਰਟ ਨੇ ਇਹਨਾਂ ਦੇ ਮੂੰਹ ਤੇ ਚਪੇੜਾਂ ਮਾਰੀਆਂ ਦੋਨੋਂ ਸਰਕਾਰਾਂ ਤੇ, ਔਰ ਉਹਨਾਂ ਨੂੰ ਕਿਹਾ ਕਿ ਜੀ ਇਹਦੇ ਤੇ ਕੋਈ ਦੋਸ਼ ਨਹੀਂ ਹੈ, ਸਾਰੇ ਦੋਸ਼ ਖਤਮ ਕਰਕੇ, ਸਾਰੀਆਂ ਐਫ ਆਈ ਆਰਾਂ ਖਤਮ ਕਰਕੇ ਅੱਜ ਕਲੀਨ ਹੋ ਕੇ ਤੁਹਾਡੇ ਵਿਚਕਾਰ ਬੈਠਾ ਹੈ। ਮੈਂ ਇੱਕ ਲੁਧਿਆਣੇ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਇੱਕ ਬੰਦਾ ਕੋਈ ਹੱਥ ਖੜਾ ਕਰਕੇ ਕਹਿ ਦੇ ਕਿ ਆਸ਼ੂ ਕਦੇ ਪੰਜੀ ਦਾ ਵੀ ਕਿਸੇ ਤੋਂ ਰਵਾਦਾਰ ਹੈ। ਉਹਨੂੰ ਚੁਟਕਲੇ ਸੁਣਾ ਕੇ ਸਟੇਜਾਂ ਪਰ ਕਿਸੇ ਨੂੰ ਬਦਨਾਮ ਜਿੰਨਾ ਮਰਜ਼ੀ ਕਰੀ ਜਾਓ, ਅੱਜ ਤੇਰੇ ਪਾਸ ਭਾਈ ਪਾਵਰ ਹੈ, ਤੂੰ ਕਰੀ ਜਾ, ਲੇਕਿਨ ਕੋਰਟ ਨੇ ਇੱਕ ਕਲੀਨ ਬੰਦਾ ਅੱਗੇ ਲੈ ਕੇ ਆਂਦਾ, ਇੱਕ ਸਾਫ ਸੁਥਰਾ ਬੰਦਾ ਅੱਗੇ ਲੈ ਕੇ ਆਂਦਾ ਤੇ ਫਿਰ ਤੁਹਾਨੂੰ ਇਸ ਨੂੰ ਅੱਗੇ ਲੈ ਕੇ ਆਉਣ ਦਾ ਮੌਕਾ ਮਿਲਿਆ। ਮੈਂ ਸਾਰੇ ਲੁਧਿਆਣੇ ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਅੱਜ ਜੋ ਸਰ ਨਕੰਮੀ ਸਰਕਾਰ, ਜਿਹਦਾ ਮੁੱਖ ਮੰਤਰੀ ਕੋਲ ਕੋਈ ਪਾਵਰ ਨਹੀਂ ਹੈ, ਦਿੱਲੀ ਤੋਂ ਚੱਲ ਰਹੀ ਹੈ, ਤੁਸੀਂ ਤਿੰਨ ਸਾਲ ਦਾ ਇਨਸਾਫ ਦੇਣਾ ਹੈ। ਇਹ ਕੋਈ ਆਸ਼ੂ ਦੀ ਇਕੱਲੇ ਦੀ ਲੜਾਈ ਨਹੀਂ ਹੈ, ਇਹ ਕਿਸੇ ਹੋਰ ਦੀ ਲੜਾਈ ਨਹੀਂ ਹੈ। ਤਿੰਨ ਸਾਲ ਦੇ ਵਿੱਚ ਜੋ ਗੈਂਗਸਟਰਵਾਦ ਨੇ ਸਾਡੇ ਵਪਾਰੀਆਂ ਦੇ ਨਾਲ ਕੀਤਾ ਹੈ, ਤਿੰਨ ਸਾਲ ਦੇ ਵਿੱਚ ਇੱਕ ਪੈਸਾ ਕਿਸੇ ਸ਼ਹਿਰ ਨੂੰ ਸਰਕਾਰ ਨੇ ਗ੍ਰਾਂਟ ਨਹੀਂ ਦਿੱਤੀ। ਲੁਧਿਆਣੇ ਦੀ ਡਿਵੈਲਪਮੈਂਟ ਸਾਰੀ ਰੁਕ ਗਈ ਹੈ। ਲੁਧਿਆਣੇ ਦੇ ਵਿੱਚ ਇੱਕ ਪੈਸਾ ਨਹੀਂ ਲੱਗਿਆ ਤਿੰਨ ਸਾਲ ਦੇ ਵਿੱਚ। ਇੱਥੇ ਮੁੱਖ ਮੰਤਰੀ ਆਉਂਦਾ, ਕਈ ਵਾਰ ਚਾਰ ਚਾਰ ਦਿਨ ਵੀ ਰਹਿ ਕੇ ਚਲੇ ਜਾਂਦਾ, ਲੇਕਿਨ ਵਪਾਰੀਆਂ ਨੂੰ ਮਿਲ ਕੇ ਚਲੇ ਜਾਂਦਾ ਪੈਸੇ ਲੈ ਕੇ। ਚਾਹੇ ਉਹ ਰਾਜ ਸਭਾ ਦੀ ਟਿਕਟ ਹੈ, ਪੈਸੇ ਲੈ ਕੇ ਦਿੱਤੀ ਹੈ, ਚਾਹੇ ਹੁਣ ਅੱਗੇ ਨੂੰ ਹੋ ਰਿਹਾ ਸਾਰਾ ਕੁਝ ਪੈਸੇ ਪਰੇ ਖੇਲ ਰਹੇ ਇਹ। ਆਮ ਆਦਮੀ ਔਰ ਗਰੀਬ ਆਦਮੀ ਦੀ ਕੋਈ ਇੱਥੇ ਸੁਣਵਾਈ ਨਹੀਂ ਹੈ। ਕੋਈ ਕਿਸੇ ਦੁਕਾਨ ਦੀ, ਕੋਈ ਕਿਸੇ ਇੰਡਸਟਰੀਲਿਸਟ ਦੀ, ਕੋਈ ਕਿਸੇ ਇੰਡਸਟਰੀ ਦੇ ਮੁਲਾਜ਼ਮ ਦੀ ਸੁਣਵਾਈ ਨਹੀਂ ਹੈ। ਸਾਡਾ ਇੰਡਸਟਰੀ ਇਹਨਾਂ ਨੇ ਫੇਲ ਕਰਨ ਦੇ ਕਿਨਾਰੇ ਖੜੀ ਕਰਤੀ ਹੈ। ਸੋ ਅੱਜ ਇਹ ਸਰਕਾਰ ਦੇ ਖਿਲਾਫ ਫਤਵਾ ਦੇਣ ਦਾ ਮੌਕਾ ਹੈ। ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ ਹੈ। ਸਾਰੇ ਇਕੱਠੇ ਹੋ ਕੇ ਇਹ ਜਿਹੜੀ ਨਿਕੰਮੀ ਸਰਕਾਰ ਜਿਹਨੇ ਇੱਥੇ ਸਾਡੇ ਹਰ ਰੋਜ਼ ਤਾਂ ਗੋਲੀ ਚੱਲ ਜਾਂਦੀ ਕਿਤੇ ਨਾ ਕਿਤੇ, ਬੰਦਾ ਮਾਰੇ ਜਾਂਦੇ ਹੈ, ਕਦੇ ਅੰਬੇਦਕਰ ਸਾਹਿਬ ਦੇ ਬੁੱਤ ਨੂੰ ਛੇੜਛਾੜ ਹੋ ਜਾਂਦੀ ਹੈ। ਪੂਰੇ ਹਾਲਾਤ ਭੜਕਾਉਣ ਦੀ ਕੋਸ਼ਿਸ਼ ਹੈ ਪੰਜਾਬ ਦੀ ਤੇ ਮਾੜਾ ਟਾਈਮ ਸਾਡੇ ਪੰਜਾਬ ਤੇ ਚੱਲ ਰਿਹਾ ਜਦੋਂ ਤੱਕ ਦੇ ਇਹ ਕੇਜਰੀਵਾਲ ਇੱਥੇ ਆਇਆ। ਸੋ ਇਸ ਕਰਕੇ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਾਂਗਾ ਕਿ ਅੱਜ ਤੁਹਾਨੂੰ ਮੌਕਾ ਮਿਲਿਆ, ਤੁਸੀਂ ਆਪਣਾ ਬੰਦਾ ਚੁਣੋ ਦੁਬਾਰੇ, ਜਿਨ੍ਹਾਂ ਨੇ ਇੱਥੇ ਡਿਵੈਲਪਮੈਂਟ ਕਰਾਈ ਹੈ, ਜਿਨ੍ਹਾਂ ਨੇ ਇੱਥੇ ਕੰਮ ਕੀਤਾ ਹੈ। ਸੋ ਮੈਂ ਸਾਰਿਆਂ ਤੋਂ ਉਮੀਦ ਕਰਦਾ ਤੇ ਫੇਰ ਇੱਕ ਵਾਰ ਤੁਹਾਨੂੰ ਸਾਰਿਆਂ ਨੂੰ ਬਹੁਤ ਵਧਾਈ ਦਿੰਦਾ। ਆਸ਼ੂ ਜੀ ਨੂੰ ਬਹੁਤ ਵਧਾਈ ਹੋਵੇ, ਪ੍ਰਮਾਤਮਾ ਕਰੇ ਤੁਸੀਂ ਬਹੁਤ ਬੜੇ ਮਾਰਜਨ ਨਾਲ ਜਿੱਤੋ। ਐਸੀ ਪੂਰੀ ਕਾਂਗਰਸ ਪਾਰਟੀ ਮੇਰੇ ਵਾਸਤੇ ਤਾਂ ਵੀ ਮਕਾਨ ਦੇਖ ਲੈ ਕੋਈ ਜ਼ਰੂਰ ਛੇਤੀ, ਮੈਂ ਤਾਂ ਹੁਣ ਇੱਥੇ ਹੀ ਰਹਿਣਾ। ਤੋ ਇੱਥੇ ਦੇ ਲੋਕਾਂ ਦੇ ਵਿੱਚ ਰਹਿ ਕੇ ਤੁਹਾਨੂੰ ਇਲੈਕਸ਼ਨ ਅਸੀਂ ਸਾਰਿਆਂ ਨੇ ਲੜਨੀ ਹੈ। ਤੇ ਜਿਸ ਤਰ੍ਹਾਂ ਜਲੰਧਰ ਦੇ ਲੋਕਾਂ ਨੇ ਸਾਨੂੰ ਫਤਵਾ ਦਿੱਤਾ, ਜਿਸ ਤਰ੍ਹਾਂ ਅੱਗੇ ਤੁਸੀਂ ਆਸ਼ੂ ਦੇ ਨਾਲ ਪਿਆਰ ਕਰਦੇ ਰਹੇ ਹੋ, ਤੁਸੀਂ ਦੇਖ ਲਿਆ ਆਸ਼ੂ ਸਾਫ਼ ਸੁਥਰਾ ਬੰਦਾ ਹੈ। ਸਰਕਾਰਾਂ ਰਲ ਕੇ ਵੀ ਇੱਕ ਪੈਸੇ ਦੀ ਖੋਟ ਇਹਦੇ ਚ ਕੱਢ ਨਹੀਂ ਸਕੀਆਂ। ਸੋ ਅੱਜ ਤੁਹਾਨੂੰ ਮੌਕਾ ਹੈ, ਆਓ ਸਾਰੇ ਜਣੇ ਆਪਾਂ ਰਲ ਕੇ ਆਸ਼ੂ ਨੂੰ ਜਿਤਾਈਏ। ਇਲੈਕਸ਼ਨ ਅੱਜ ਤੋਂ ਹੀ ਸ਼ੁਰੂ ਹੈ ਤੇ ਅੱਜ ਤੋਂ ਹੀ ਆਪਾਂ ਨੇ ਜੁੜ ਜਾਣਾ। ਹਰ ਪਰਿਵਾਰ ਦੀ ਜ਼ਿੰਮੇਵਾਰੀ ਹੈ, ਹਰ ਦੁਕਾਨਦਾਰ ਦੀ ਜ਼ਿੰਮੇਵਾਰੀ ਹੈ, ਹਰ ਇੰਡਸਟਰੀਲਿਸਟ ਦੀ ਜ਼ਿੰਮੇਵਾਰੀ ਹੈ। ਇਹ ਜਿਹੜਾ ਮੈਂ ਤਾਂ ਹੈਰਾਨ ਹੈ, ਟੈਲੀਫੋਨ ਆ ਜਾਂਦਾ ਹੈ, ਇੰਨੇ ਪੈਸੇ ਦਿਓ ਜੀ, ਅਗਲਾ ਨਾ ਪੁਲਿਸ ਨੂੰ ਦੱਸਣ ਜੋਗਾ ਨਾ ਕਿਸੇ ਹੋਰ ਨੂੰ ਦੱਸਣ ਜੋਗਾ, ਪੈਸੇ ਦੇ ਕੇ ਚਾਹੇ ਝੂਠਾ ਹੀ ਹੋਵੇ ਉਹ, ਉਸੇ ਗੈਂਗਸਟਰ ਹੋਵੇ ਨਾ ਹੋਵੇ ਫਿਰ ਵੀ ਪੈਸੇ ਲੈ ਜਾਂਦੇ। ਸੋ ਇਹ ਹਾਲਾਤ ਪੰਜਾਬ ਦੇ ਅੱਜ ਬਣੇ ਹੋਏ ਆ ਆਪਣੇ ਇੱਥੇ। ਹੁਣ ਜਦ ਆ ਗਿਆ ਇਲੈਕਸ਼ਨ, ਜਦ ਇਹਨਾਂ ਨੂੰ ਨਸ਼ਾ ਯਾਦ ਆ ਗਿਆ, ਤਿੰਨ ਸਾਲ ਕਿੱਥੇ ਸੀ ਤੁਸੀਂ ਓਏ? ਜਦ ਆ ਗਿਆ ਇਲੈਕਸ਼ਨ, ਜਦ ਇਹਨਾਂ ਨੂੰ ਗੈਂਗਸਟਰਵਾਦ ਯਾਦ ਆ ਗਿਆ, ਹੁਣ ਦਿਖਾਉਣ ਲੱਗ ਗਏ ਅਸੀਂ ਕੰਮ ਕਰਦੇ ਆ। ਅੱਜ ਜਿੱਦਣ ਇਲੈਕਸ਼ਨ ਚਲੇ ਗਿਆ, ਫੇਰ ਉਹੀ ਭਗਵੰਤ ਮਾਨ ਹੈ, ਫੇਰ ਉਹੀ ਸ਼ਰਾਬ ਹੈ, ਫੇਰ ਉਹੀ ਕੇਜਰੀਵਾਲ ਹੈ, ਫੇਰ ਉਹੀ ਦਿੱਲੀ ਵਾਲੀ ਸ਼ਰਾਬ ਹੈ। ਲੁੱਟ ਲੁੱਟ ਕੇ ਪੰਜਾਬ ਨੂੰ ਲਿਜਾ ਰਹੇ, ਲੁੱਟ ਲਿਆ ਪੰਜਾਬ ਇਹਨਾਂ ਨੇ। ਸਾਡੀ ਸੋਨੇ ਦੀ ਚਿੜੀ ਨੂੰ ਲੁੱਟ ਕੇ ਲਿਜਾ ਰਹੇ, ਜਿਸ ਤਰ੍ਹਾਂ ਅੰਗਰੇਜ਼ ਲੈ ਗਏ ਸੀ, ਇਹ ਕਾਲੇ ਅੰਗਰੇਜ਼ ਲੈ ਕੇ ਜਾ ਰਹੇ ਹੈ। ਇੱਥੇ ਹਰ ਮੰਤਰੀ ਦੇ ਨਾਲ ਬੰਦਾ ਲੈ ਗਿਆ, ਮੰਤਰੀ ਕੁਝ ਨਹੀਂ ਹੈ, ਉਹ ਹੈ ਸਿਸੋਦੀਆ ਨੇ ਡਿਪਾਰਟਮੈਂਟ ਲੈ ਲਏ, ਦੂਸਰੇ ਨੇ ਲੈ ਲਏ, ਤੀਸਰੇ ਨੇ ਲੈ ਲਏ। ਸੋ ਲੰਬਾ ਨਹੀਂ ਮੈਂ ਜਾਣਾ, ਲੇਕਿਨ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਸ਼ੂ ਭਰਾ ਨੂੰ ਆਪਣੇ ਨੂੰ ਅੱਗੇ ਕਰੋ, ਇਹਨੂੰ ਜਿਤਾਓ ਤਾਂ ਕਿ ਆਪਾਂ ਫੇਰ ਤੋਂ ਲੁਧਿਆਣੇ ਨੂੰ ਡਿਵੈਲਪਮੈਂਟ ਵੱਲ ਮੋੜ ਸਕੀਏ। ਮੈਂ ਤਾਂ ਆਸ਼ੂ ਜੀ ਨੂੰ ਵੀ ਕਹਾਂਗਾ, ਉਹ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਗੇ ਤੇ ਕਹਿਣਗੇ ਆਪਣੇ ਸ਼ਬਦ।
ਬਹੁਤ ਧੰਨਵਾਦ ਸਾਹਿਬ। ਸਭ ਤੋਂ ਪਹਿਲਾਂ ਤਾਂ ਮੈਂ ਸ਼ੁਕਰਗੁਜ਼ਾਰ ਹਾਂ ਸਾਰੀ ਹਾਈ ਕਮਾਂਡ ਦਾ, ਖਾਸ ਤੌਰ ਤੇ ਸਾਡੇ A I C C president Shri Kharge ਜੀ, ਰਾਹੁਲ ਗਾਂਧੀ ਜੀ ਔਰ ਸਾਰੀ ਹਾਈ ਕਮਾਂਡ ਜਿਨ੍ਹਾਂ ਨੇ ਇਹ ਵਿਸ਼ਵਾਸ ਰੱਖਿਆ। ਸਾਡੇ ਇੰਚਾਰਜ ਬਘੇਲ ਸਾਹਿਬ, ਜਿਸ ਵਿਸ਼ਵਾਸ ਨਾਲ ਉਹਨਾਂ ਨੇ ਮੈਨੂੰ ਇੱਥੇ ਕੈਂਡੀਡੇਟ ਬਣਾਇਆ, ਮੈਂ ਔਰ ਮੇਰੇ ਸਾਥੀ ਜਿਹੜੇ ਲੋਕਲ ਨੇ, ਮੈਨੂੰ ਮੇਰੇ ਸੀਨੀਅਰਸ ਪਾਂਡੇ ਸਾਹਿਬ ਔਰ ਡਾਬਰ ਸਾਹਿਬ ਇੱਥੇ, ਉਹਨਾਂ ਦਾ ਆਸ਼ੀਰਵਾਦ ਹੈ, ਸਾਰੀ ਟੀਮ ਉਹਨਾਂ ਦੀ ਨਾਲ ਪਿਛਲੇ ਡੇਢ ਦੋ ਮਹੀਨੇ ਤੋਂ ਕਿਸ ਤਰੀਕੇ ਜਦੋਂ ਦੀ ਸੀਟ ਵੇਕੈਂਟ ਹੋਈ ਹੈ, ਪਰ ਇਹ ਸਾਡੇ ਲੀਡਰ ਆਫ ਹਾਊਸ ਬੈਠੇ ਨੇ, ਇੱਕ ਦਿਨ ਨਹੀਂ ਛੱਡਿਆ ਜਿੱਥੇ ਉਹਨਾਂ ਦੇ ਰਿਸ਼ਤੇ ਨੇ, ਆਪਣੇ ਵਰਕਰਾਂ ਨੂੰ ਕਿਸ ਤਰੀਕੇ ਲਾਮਬੰਦ ਕਰਨਾ ਹੈ ਔਰ ਲੋਕਾਂ ਦੇ ਵਿੱਚ ਕਿਸ ਤਰੀਕੇ ਕਨੈਕਟ ਐਸਟੈਬਲਿਸ਼ਮੈਂਟ ਕਰਨਾ ਹੈ, ਐਸਟੈਬਲਿਸ਼ ਕਰਨਾ ਹੈ, ਇਹ ਸਾਰੇ ਮੇਰੇ ਨਾਲ ਦਿਨ ਰਾਤ ਲੱਗੇ ਹੋਏ। ਨੋ ਡਾਊਟ ਪਿੱਛੋਂ ਨਿਰਦੇਸ਼ ਉਹਨਾਂ ਦੇ ਲੀਡਰ ਸਾਹਿਬਾਨਾਂ ਦੇ ਨੇ, ਸਾਡੇ ਮੇਅਰ ਸਾਹਿਬ ਬੈਠੇ ਨੇ, ਸਾਰੀ ਅੱਜ ਲੀਡਰਸ਼ਿਪ ਬੈਠੀ ਹੈ ਇੱਥੇ ਦੀ। ਇਸ ਇਲੈਕਸ਼ਨ ਦੀ ਇੰਪੋਰਟੈਂਸ ਨੂੰ ਸਮਝਦੇ ਹੋਏ ਅੱਜ ਤੁਹਾਡੇ ਸਾਰਿਆਂ ਦੇ ਰੂਬਰੂ ਹੋਏ ਹੈ। ਇਲੈਕਸ਼ਨ ਵਾਕਈ ਬਹੁਤ ਇੰਪੋਰਟੈਂਟ ਹੈ, ਬਹੁਤ ਕੁਝ ਦੱਸਿਆ ਜਾ ਰਿਹਾ ਹੈ, ਪਰ ਸੱਚਾਈ ਨੂੰ, ਪ੍ਰਤੱਖ ਨੂੰ ਕਹਿੰਦੇ ਆ ਨਾ, ਪ੍ਰਮਾਣ ਦੀ ਜ਼ਰੂਰਤ ਨਹੀਂ। ਅੱਜ ਜਿੱਥੇ ਜਾਈਦਾ ਹੈ, ਲੋਕ ਕੰਮਾਂ ਨੂੰ ਯਾਦ ਕਰਦੇ ਆ ਜਿਹੜੇ ਪਿਛਲੇ ਪੰਜ ਸਾਲ ਚ ਹੋਏ। ਔਰ ਮੈਨੂੰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਪਤਾ ਕੀ, ਜਦੋਂ ਸਦੋਂ ਸਵੇਰੇ ਤੁਸੀਂ ਲੋਕ ਬਾਈਟ ਲੈਣ ਆਏ ਨਾ, ਤੇ ਤੁਸੀਂ ਆਪਣੇ ਮੂੰਹੋਂ ਸਵਾਲ ਪੁੱਛਦੇ ਆਖਿਆ ਵੀ ਜੋ ਪੰਜ ਸਾਲ ਕੰਮ ਹੋਏ ਸੀ ਉਹਦਾ ਮੁਕਾਬਲਾ ਤਿੰਨ ਸਾਲ ਨਾਲ ਕਿੱਦਾਂ ਕਰਦੇ ਹੋ? ਉਹ ਸਵਾਲ 'ਚ ਹੀ ਜਵਾਬ ਸੀ। ਉਹ ਸੁਣ ਕੇ ਖੁਸ਼ੀ ਹੋਈ ਵੀ ਚਾਹੇ ਤਿੰਨ ਸਾਲ ਵੈਂਡੇਟਾ ਪੋਲਿਟਿਕਸ ਦੇ ਵਿੱਚ ਇਹਨਾਂ ਨੇ ਹਰ ਉਹ ਚੀਜ਼ ਕੀਤੀ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਨੂੰ ਖਤਮ ਕਰਨ ਲਈ ਇਹ ਕਰ ਸਕਦੇ ਸੀ, ਵੀ ਕਿਸ ਤਰੀਕੇ ਲੀਡਰਾਂ ਨੂੰ ਖਰਾਬ ਕਰਨਾ ਹੈ, ਉਹਨਾਂ ਦੀ ਕਰੈਕਟਰ ਅਸੈਸੀਨੇਸ਼ਨ ਕਰਨੀ ਹੈ, ਉਹਨਾਂ ਨੂੰ ਬਦਨਾਮ ਕਰਨਾ ਹੈ। ਪਰ ਜਿਸ ਤਰੀਕੇ ਸਾਡੇ ਲੀਡਰ ਸਾਹਿਬਾਨਾਂ ਨੇ ਆਖਿਆ ਵੀ ਜਿੱਥੇ ਪ੍ਰਭੂ ਹੋਵੇ ਨਾ, ਜਿਹਦੀ ਪਿੱਠ ਤੇ ਖੜਾ ਹੋਵੇ ਨਾ, ਮੇਰਾ ਖਿਆਲ ਨਹੀਂ ਇਹੋ ਜਿਹੀ ਐਗਜ਼ਾਮਪਲ ਮਿਲੇਗੀ ਵੀ ਦੋ ਸਾਲ ਦੇ ਵਿੱਚ ਹੀ ਮੈਨੂੰ ਇਹੋ ਜਿਹਾ ਇਨਸਾਫ ਮਿਲਿਆ ਵੀ ਅੱਜ ਲੋਕਾਂ ਦੀ ਕਚਹਿਰੀ 'ਚ ਐਨ ਜਿਵੇਂ ਮੱਖਣ ਚੋਂ ਵਾਲ ਕੱਢੀ ਦੇਣਾ, ਕੱਢ ਕੇ ਖੜਾ ਕਰਤਾ ਵੀ ਜਾ ਹੁਣ ਵਾਪਸ ਸੇਵਾ 'ਚ ਜੁਟ ਜਾ। ਤੇ ਮੈਨੂੰ ਨਹੀਂ ਸੀ ਪਤਾ ਕੁਦਰਤ ਨੂੰ ਕੀ ਮਨਜ਼ੂਰ ਹੈ। ਸਾਡਾ ਦੋਸਤ ਪੁਰਾਣਾ ਗੋਗੀ ਸਾਹਿਬ ਐਕਸਪਾਇਰ ਹੋ ਗਏ ਤੇ ਦੁਬਾਰਾ ਅੱਜ ਲੋਕਾਂ ਦੀ ਕਚਹਿਰੀ 'ਚ ਸਾਨੂੰ ਜਾਣਾ ਪੈ ਗਿਆ। ਅੱਜ ਇਸ ਕਚਹਿਰੀ ਦੇ ਵਿੱਚ ਵੀ ਜਦੋਂ ਉਦੋਂ ਸੁਣਦੇ ਸੀਗੇ ਬਈ ਮਿਸਿਸ ਗੋਗੀ ਨੂੰ ਟਿਕਟ ਮਿਲੇਗੀ, ਉਹ ਮਿਲੇਗੀ, ਪਰ ਇਹ ਪਾਰਟੀ ਇਹੋ ਜਿਹੀ ਪਾਰਟੀ ਹੈ ਕਦੀ ਆਪਣੇ ਵਰਕਰ ਦੇ ਨਾਲ ਨਹੀਂ ਖੜੀ, ਪੰਜਾਬ ਦੇ ਲੋਕਾਂ ਨਾਲ ਨਹੀਂ ਖੜੀ। ਉਹਨਾਂ ਨੇ ਆਪਣੇ ਰਾਸਤੇ ਜਦੋਂ ਦਿੱਲੀ ਵਾਲਿਆਂ ਨੇ ਉੱਥੋਂ ਤੋਰਤਾ ਤੇ ਇੱਕ ਹਿਡਨ ਏਜੰਡੇ ਦੇ ਤਹਿਤ ਵਿਚਾਰੇ ਸੰਜੀਵ ਅਰੋੜਾ ਜੀ ਦਾ ਇਹ ਇਲੈਕਸ਼ਨ ਨਹੀਂ ਹੈ, ਇਹ ਇਲੈਕਸ਼ਨ ਉਹ ਹਿਡਨ ਏਜੰਡਾ ਹੈ ਜਿਹੜਾ ਸੰਜੀਵ ਦੇ ਥਰੂ ਪੰਜਾਬ ਦੇ ਵਿੱਚੋਂ ਦੀ ਹੋ ਕੇ ਉਹਨਾਂ ਨੇ ਕਿਸ ਤਰੀਕੇ ਆਪਣੇ ਰਾਹ ਅਗਲੀ ਪੋਲਿਟਿਕਸ ਦੇ ਬਣਾਣੇ ਨੇ। ਉਸ ਹਿਡਨ ਏਜੰਡੇ ਨੂੰ ਵੀ ਇੱਥੇ ਦੇ ਲੋਕ ਜਾਣਦੇ ਨੇ। ਲੁਧਿਆਣੇ ਦੇ ਲੋਕ ਬੜੇ ਸਮਝਦਾਰ ਨੇ, ਉਹ ਸਮਝਦੇ ਨੇ ਵੀ ਹਲੇ ਤਾਂ ਇਨਡਾਇਰੈਕਟਲੀ ਸਾਰੀ ਦੀ ਸਾਰੀ ਮਸ਼ੀਨਰੀ ਨੂੰ ਉਹ ਕਿਸ ਤਰੀਕੇ ਡਿਕਟੇਟ ਕਰਦੇ ਆ, ਫਿਰ ਉਹਨਾਂ ਕੋਲ ਲੀਗਲੀ ਇੱਥੇ ਮੈਂਡੇਟ ਮਿਲ ਜਾਏਗਾ ਵੀ ਮੀਟਿੰਗਾਂ ਲੈਣੀਆਂ, ਕਿਉਂਕਿ ਉਹ ਪੰਜਾਬ ਚੋਂ ਮੈਂਬਰ ਪਾਰਲੀਮੈਂਟ ਬਣ ਕੇ ਚਲੇ ਜਾਂਦੇ। ਕਿਸ ਤਰੀਕੇ ਉਹਨਾਂ ਨੂੰ ਲਾਇਸੈਂਸ ਮਿਲ ਜਾਏਗਾ ਵੀ ਪੰਜਾਬ ਦੇ ਅੰਦਰ ਲੁੱਟ ਖਸੁੱਟ ਕਿਸ ਤਰੀਕੇ ਕਰਨੀ। ਅੱਜ ਐਕਸਪੋਜ਼ ਹੋ ਰਿਹਾ ਦਿੱਲੀ ਤੋਂ, ਕੈਗ ਦੀਆਂ ਰਿਪੋਰਟਾਂ ਆ ਰਹੀਆਂ, ਹਰ ਮਹਿਕਮੇ ਦੇ ਕੇਸਿਸ ਬਣ ਰਹੇ। ਉੱਥੇ ਜਦੋਂ ਐਕਸਪੋਜ਼ ਹੋ ਜਾਂਦੇ ਆ, ਜਿਵੇਂ ਚੰਨੀ ਸਾਹਿਬ ਨੇ ਦੱਸਿਆ ਨਾ, ਉੱਥੇ ਕੋਈ ਸਕੂਲ ਜਿੱਥੇ ਬੈਂਕ ਕਰਦੇ ਸੀ ਵੀ ਸਾਡਾ ਐਜੂਕੇਸ਼ਨ ਸਿਸਟਮ, ਸਾਡਾ ਹੈਲਥ ਸਿਸਟਮ। ਮੈਨੂੰ ਦੱਸੋ ਜੀ, ਸਾਰੀ ਵੈਸਟ ਕੰਸਟੀਚੁਐਂਸੀ 'ਚ ਤੁਸੀਂ ਘੁੰਮ ਜਾਈਓ ਤੇ ਜੇ ਕੋਈ ਇੱਥੇ ਤੁਹਾਨੂੰ ਆਮ ਆਦਮੀ ਕਲੀਨਿਕ ਖੁੱਲੇ ਨਜ਼ਰ ਆਣ ਤੇ ਉਹਦੇ ਸਾਹਮਣੇ ਖੜੇ ਹੋ ਕੇ ਜ਼ਰੂਰ ਲਾਈਵ ਹੋ ਜਾਈਏ। ਮੈਂ ਹੀ ਤੁਹਾਨੂੰ ਕਹਿੰਦਾ ਸਮਾਂ ਜਿਹੜੇ ਬਣੇ ਹੋਏ ਅਦਾਰੇ ਸੀਗੇ, ਸਕੂਲਸ ਸੀਗੇ, ਚਾਹੇ ਮੈਰੀਟੋਰੀਅਸ ਸਕੂਲ ਸੀ ਜਾਂ ਅਸੀਂ ਮਾਡਲ ਸਕੂਲ, ਸਮਾਰਟ ਸਕੂਲ ਬਣਾਏ ਸੀਗੇ, ਉਹਨਾਂ ਦਾ ਨਾਮ ਹੀ ਬਦਲਿਆ, ਹੋਰ ਕੁਝ ਨਹੀਂ ਕਰਿਆ। ਅੱਜ ਹੁਣ ਬਾਰ-ਬਾਰ ਹਰ ਹਫਤੇ ਕਨਵੀਨਰ ਵੀ ਆ ਰਹੇ ਨੇ ਔਰ ਸਾਡੇ ਮੁੱਖ ਮੰਤਰੀ ਸਾਹਿਬ ਵੀ ਆ ਰਹੇ ਨੇ, ਤੇ ਪ੍ਰੋਜੈਕਟ ਕੀ ਦਿੱਤੇ ਸਾਹਿਬ? ਤਿੰਨ ਸਾਲਾਂ ਦਾ ਹਿਸਾਬ ਤਾਂ ਤੁਸੀਂ ਮੰਗ ਲਿਓ, ਕਿਉਂਕਿ ਉਹ ਵੀ ਪਾਰਲੀਮੈਂਟ ਰਹੇ ਨੇ ਜਿਹੜੇ ਦੂਸਰੇ ਕੈਂਡੀਡੇਟ ਨੇ, ਤੇ ਸਾਰੀ ਸਰਕਾਰ ਦਾ ਵੀ ਲੁਧਿਆਣੇ ਨੂੰ ਦਿੱਤਾ ਕੀ? ਹਾਂ, ਆਹ ਦੋ ਹਫ਼ਤਿਆਂ 'ਚ ਜ਼ਰੂਰ ਪ੍ਰੋਜੈਕਟ ਦਿੱਤੇ ਹੈ। ਸਿਵਲ ਹਸਪਤਾਲ ਦਾ ਨਵੀਨੀਕਰਨ, ਦਹਾਕਿਆਂ ਦਾ ਪੁਰਾਣਾ ਬਣਿਆ ਹਸਪਤਾਲ, ਕੋਈ ਉਹਦੇ 'ਚ ਵਾਰਡ ਦੇਤਾ, ਕੋਈ ਨਵੀਂ ਫੈਸਿਲਿਟੀ ਕ੍ਰੀਏਟ ਕਰਾਤੀ, ਨਵੀਨੀਕਰਨ। ਪਤਾ ਨਹੀਂ ਉਹ ਸਫੈਦੀ ਨੂੰ ਨਵੀਨੀਕਰਨ ਕਹਿੰਦੇ ਆ, ਜਿਵੇਂ ਸਕੂਲਾਂ ਤੇ ਕੀਤੀ ਇਹਨਾਂ ਨੇ ਤੇ ਐਮੀਨੈਂਸ ਸਕੂਲ ਆਫ ਬਣਾਏ। ਆਈਟੀਆਈ ਕਿੰਨੇ ਸਾਲ ਪੁਰਾਣੇ ਆ ਸਰ ਉਹ ਅਦਾਰੇ? ਮਤਲਬ ਲੋਕਾਂ ਨੂੰ ਬੇਵਕੂਫ ਕਿਵੇਂ ਬਣਾਉਣਾ, ਐਡਵਰਟਾਈਜ਼ ਕਿਵੇਂ ਕਰਨਾ, ਤੇ ਮਹੂਰਤ ਕੀ ਹੋ ਰਹੇ ਨੇ? ਤੁਹਾਨੂੰ ਵੀ ਬੁਲਾਇਆ ਜਾਂਦਾ ਉੱਥੇ ਬਈ ਅਸੀਂ ਜੀ ਸਫਾਈ ਅਭਿਆਨ ਸ਼ੁਰੂ ਕਰਨਾ ਹੈ। ਮਤਲਬ ਝਾੜੂ ਮਾਰਨ ਦਾ ਕੰਮ ਇਹਨਾਂ ਵਾਸਤੇ ਪ੍ਰੋਜੈਕਟ ਹੈ। ਉਹ ਪ੍ਰੋਜੈਕਟ ਨਹੀਂ ਸੀ ਜਿਹੜੇ ਅੱਜ ਯਾਦ ਕੀਤੇ ਜਾ ਰਹੇ ਆ। ਹਰ ਸਾਲ ਹਿੰਦੁਸਤਾਨ ਦੀ ਸਰਕਾਰ ਉਹਨਾਂ ਪ੍ਰੋਜੈਕਟਾਂ ਨੂੰ ਨੰਬਰ ਇੱਕ ਕੱਢ ਰਹੀ ਹੈ ਜਿਹੜੇ ਪ੍ਰੋਜੈਕਟ ਨਿੰਦਦੇ ਹੁੰਦੇ ਸੀ, ਚਾਹੇ ਵਾਟਰਫਰੰਟ ਦਾ ਪ੍ਰੋਜੈਕਟ ਹੋਵੇ, ਚਾਹੇ ਵੈਲੀਆਂ ਦਾ ਪ੍ਰੋਜੈਕਟ ਹੋਵੇ, ਚਾਹੇ ਮਲਹਾਰ ਰੋਡ ਦਾ ਪ੍ਰੋਜੈਕਟ ਹੋਵੇ। ਤੇ ਦਸ ਦਿਨ ਪਹਿਲਾਂ ਤੁਹਾਡੇ ਸਾਹਮਣੇ ਆਰਓਬੀ ਆਰਯੂਬੀ ਨੂੰ ਪ੍ਰਾਈਜ਼ ਮਿਲਿਆ। ਇਸ ਤਰੀਕੇ ਦੇ ਹਾਲਾਤ ਨੇ।
ਸਰਕਾਰ ਨੇ ਬੰਦ ਕਰਾਤੀ ਲਾਈਟ।
ਸਰਕਾਰ ਨੇ ਫ੍ਰੀ ਬਿਜਲੀ ਦਿੱਤੀ ਹੋਈ ਹੈ, ਅੱਜ ਤੁਹਾਡੇ ਸਾਹਮਣੇ ਹਾਲਾਤ।
ਤੁਹਾਡੀ ਬਿਜਲੀ ਕਟਵਾਤੀ ਲੱਗਦੀ ਹੈ ਇਹਨਾਂ ਨੇ।
ਇਹ ਤਾਂ ਜੀ ਅੱਗੇ ਅੱਗੇ ਚੱਲੇਗਾ, ਜਿੱਥੇ ਵੀ ਅਸੀਂ ਜਾਵਾਂਗੇ ਬਿਜਲੀ ਬੰਦ ਕਰਨਗੇ। ਇਹ ਕੋਈ ਨਵੀਂ ਗੱਲ ਨਹੀਂ ਹੈ, ਇਹ ਅਸੀਂ ਦੇਖਦੇ ਆਏ ਤਿੰਨ ਸਾਲ। ਇਹ ਜਿੰਨੇ ਤੁਸੀਂ ਬੋਲੋ।
ਮੈਂ ਮੈਂ ਸਮਾਪਤ ਕਰਦਾ ਕਿਉਂਕਿ ਤੁਸੀਂ ਫਿਰ ਸਵਾਲ ਵੀ ਪੁੱਛਣੇ ਹੋਣੇ ਸਾਡੇ ਲੀਡਰ ਸਾਹਿਬਾਨ ਨੂੰ। ਮੈਂ ਧੰਨਵਾਦੀ ਹਾਂ ਤੁਹਾਡੇ ਸਾਰਿਆਂ ਦਾ।
ਤੁਸੀਂ ਸਾਰੇ ਅੱਜ ਆਏ, ਸਾਡੇ ਲੀਡਰ ਸਾਹਿਬਾਨਾਂ ਨੂੰ ਕਵਰ ਕਰਿਆ ਤੇ ਅੱਗੋਂ ਵੀ ਉਮੀਦ ਕਰਾਂਗਾ, ਕਿਉਂਕਿ ਤੁਸੀਂ ਹੀ ਚੈੱਕ ਰਹਿਣਾ ਹੈ। ਜਦੋਂ ਸਰਕਾਰਾਂ ਨੇ ਕੋਈ ਨਾ ਕੋਈ ਧੱਕਾ ਕਰਨ ਦੀ ਕੋਸ਼ਿਸ਼ ਕਰਨੀ ਹੈ ਤਾਂ ਸਭ ਤੋਂ ਵੱਡੇ ਹਾਮੀ ਤੁਸੀਂ ਬਣ ਕੇ ਖਲੋਣਾ ਹੈ। ਉਹਨਾਂ ਦੀ ਜਿਹੜੀ ਧੱਕੇਸ਼ਾਹੀ ਨੂੰ ਪਬਲਿਕ ਦੇ ਸਾਹਮਣੇ ਲੈ ਕੇ ਜਾਣਾ, ਉਹਦੇ ਵਿੱਚ ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਹੈ। ਤੁਹਾਡੇ ਰਾਹੀਂ ਪਬਲਿਕ ਨੂੰ ਵੀ ਅਪੀਲ ਕਰਾਂਗਾ ਵੀ ਜਿਹੜੀ ਤਿੰਨ ਸਾਲ ਤੋਂ ਝੂਠ ਤੇ ਫਰੇਬ ਦੀ ਰਾਜਨੀਤੀ ਚੱਲਦੀ ਪਈ ਹੈ, ਉਹਨੂੰ ਕਿਸ ਤਰੀਕੇ ਜਵਾਬ ਦੇਣਾ। ਬਹੁਤ ਬਹੁਤ ਮਿਹਰਬਾਨੀ।
ਮੈਂ ਨਾ ਪ੍ਰਗਟ ਸਿੰਘ ਜੀ ਦੇ ਸਵਾਲ ਤੇ ਆ ਰਿਹਾ।
ਇੱਕ ਮਿੰਟ ਆ ਜਾਓ ਤੁਸੀਂ, ਮੈਂ ਦੋ ਤਿੰਨ ਸਵਾਲ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਅਸੀਂ ਤਿੰਨ ਮਹੀਨਿਆਂ ਦੀ ਜਦੋਂ ਸਾਡੀ ਸਰਕਾਰ ਆਈ ਹੈ ਤਾਂ ਅਸੀਂ ਅੰਬੇਦਕਰ ਸਾਹਿਬ ਦਾ ਮਿਊਜ਼ੀਅਮ ਬਣਾਉਣਾ ਸ਼ੁਰੂ ਕੀਤਾ ਸੀ ਯੂਨੀਵਰਸਿਟੀ ਜਲੰਧਰ ਦੇ ਵਿੱਚ, ਸੌ ਕਰੋੜ ਰੁਪਏ ਲਾ ਕੇ ਮੈਂ ਨੀਂਹ ਪੱਥਰ ਵੀ ਰੱਖ ਕੇ ਆਇਆ, ਸੌ ਕਰੋੜ ਰੁਪਇਆ ਅਲੱਗ ਰੱਖਿਆ, ਉਹਨੂੰ ਕਿਉਂ ਨਹੀਂ ਬਣਾ ਰਹੇ? ਪਹਿਲਾ ਸਵਾਲ। ਦੂਸਰਾ ਸਵਾਲ, ਅਸੀਂ ਗੀਤਾ, ਰਮਾਇਣ, ਭਗਵਤ ਗੀਤਾ ਜੀ ਤੇ ਰਮਾਇਣ ਦਾ ਅਧਿਐਨ ਸੈਂਟਰ ਬਣਾਉਣ ਵਾਸਤੇ ਪਾਸ ਕੀਤਾ ਸੀ, ਪੈਸੇ ਵੀ ਰੱਖੇ ਸੀ, ਕੈਬਨਿਟ ਦੇ ਵਿੱਚ ਪਾਸ ਹੋਇਆ, ਉਹ ਅੱਜ ਤੱਕ ਕਿਉਂ ਨਹੀਂ ਬਣਿਆ? ਤੀਸਰਾ, ਡੇਰਾ ਬੱਲਾ ਪੱਚੀ ਕਰੋੜ ਰੁਪਈਆ ਮੈਂ ਆਪ ਜਾ ਕੇ ਦੇ ਕੇ ਆਇਆ, ਉਹ ਪੈਸੇ ਕਿਉਂ ਨਹੀਂ ਲੱਗੇ? ਚੌਥਾ, ਭਗਵਾਨ ਵਾਲਮੀਕ ਜੀ ਦੇ ਤੀਰਥ ਤੇ ਪੈਸੇ ਲਾਉਣੇ ਪਾਸ ਕੀਤੇ ਸੀ ਪੈਂਤੀ ਕਰੋੜ ਰੁਪਇਆ, ਉਹ ਕਿਉਂ ਨਹੀਂ ਲੱਗਿਆ? ਇਹ ਗੱਲਾਂ ਕਰਦੇ ਆ, ਅੰਬੇਦਕਰ ਸਾਹਿਬ ਦੀ ਫੋਟੋ ਹੀ ਪਿੱਛੇ ਲਗਾਉਂਦੇ ਆ, ਲੇਕਿਨ ਉਹਨਾਂ ਦੇ ਬੁੱਤ ਰੋਜ਼ ਟੁੱਟਦੇ ਆ। ਇਹ ਗੱਲਾਂ ਦਾ ਜਵਾਬ ਜਿੱਦਣ ਤੁਹਾਡੇ ਪਾਸ ਉਹ ਇੱਥੇ ਆਉਣ, ਤੁਸੀਂ ਜ਼ਰੂਰ ਪੁੱਛਿਓ, ਮੈਂ ਉਹਨੂੰ ਇਹ ਜਵਾਬ ਮੰਗਣਾ ਚਾਹੁੰਦਾ। ਧੰਨਵਾਦ।
ਹਾਂਜੀ ਪ੍ਰਗਟ ਸਿੰਘ ਜੀ, ਤੁਸੀਂ ਕਿਹਾ ਕਿ ਇਹ ਤਾੜਨਾ ਕੀਤੀ ਹੈ ਕਿਸਮ ਦੀ ਪੰਜਾਬ ਗਵਰਨਮੈਂਟ।
एक मिनट, हमारे बीच में जो पंजाब के दूसरे सह प्रभारी मेरे साथी हैं रविंद्र दलवी जी, वो भी पहुंच गए हैं, महाराष्ट्र से हैं, हम उनका भी स्वागत करते हैं। जी, अब आपके सवाल।
ਪ੍ਰਗਟ ਸਿੰਘ ਜੀ, ਤੁਸੀਂ ਕਿਹਾ ਕਿ ਪੰਜਾਬ ਸਰਕਾਰ ਦੇ ਸੀਐਸ ਨੂੰ ਤੇ ਡੀਜੀਪੀ ਨੂੰ ਕਿਹਾ ਸੀ ਵੀ ਇੱਥੇ ਮਤਲਬ ਕਿ ਉਹਦਾ ਮਾਹੌਲ ਕ੍ਰੀਏਟ ਨਾ ਕਰ। ਕੀ ਖਦਸ਼ਾ ਕਾਂਗਰਸ ਪਾਰਟੀ ਨੂੰ ਸੀ, ਇੱਥੇ ਕੀ ਹੋ ਸਕਦਾ?
ਦੇਖੋ, ਲੀਡਰਾਂ ਤੇ ਪਰਚਿਆਂ ਤੋਂ ਲੈ ਕੇ ਸਾਡੇ ਵਰਕਰਾਂ ਤੱਕ, ਇਹ ਅਸਲੀ ਗੱਲ ਹੈ ਕਿ ਇਹ ਬਿਲਕੁਲ ਬੁਖਲਾ ਗਏ ਆ। ਇਹਨਾਂ ਦੇ ਪੱਲੇ ਬਿਲਕੁਲ ਕੁਝ ਨਹੀਂ ਹੈ, ਕੁਝ ਕੋਈ ਕੰਮ ਨਹੀਂ ਕੀਤਾ ਤੇ ਸਿਰਫ ਤੇ ਸਿਰਫ ਐਡਮਿਨਿਸਟ੍ਰੇਸ਼ਨ ਦੁਆਰਾ ਇਹ ਇਹਨਾਂ ਇਲੈਕਸ਼ਨਾਂ ਨੂੰ ਜਿੱਤਣਾ ਚਾਹੁੰਦੇ ਆ। ਔਰ ਮੈਂ ਇੱਕ ਬੇਨਤੀ ਵੀ ਜ਼ਰੂਰ ਕਰੂੰਗਾ ਭਗਵੰਤ ਮਾਨ ਨੂੰ ਕਿ ਤੁਹਾਡੇ ਕੋਲ ਪਹਿਲਾਂ ਸ਼ਾਇਦ ਪਚਾਨਵੇਂ ਆ, ਤੇ ਜੇ ਪਚਾਨਵੇਂ ਗੁੰਗੇ ਆ ਤੇ ਛਿਆਨਵੇਂ ਗੁੰਗਾ ਤੁਸੀਂ ਲਿਜਾ ਕੇ ਕਰਨਾ ਕੀ ਆ ਪੰਜਾਬ ਲਈ, ਜੇ ਪੰਜਾਬ ਲਈ ਬੋਲਣਾ ਹੀ ਕਿਸੇ ਨੇ ਨਹੀਂ? ਇਹ ਕੰਟਰੋਲ ਤਾਂ ਦਿੱਲੀ ਤੋਂ ਹੋ ਰਿਹਾ, ਇੱਥੋਂ ਤਾਂ ਕੰਟਰੋਲ ਹੈ ਨਹੀਂਗਾ ਇਹਨਾਂ ਦੇ। ਅਸਲੀ ਗੱਲ ਹੈ, ਮੈਨੂੰ ਕਦੀ ਕਦੀ ਇਹਨਾਂ ਤੇ ਤਰਸ ਵੀ ਆਉਂਦਾ। ਤਰਸ ਇਸ ਕਰਕੇ ਆਉਂਦਾ ਭਈ ਇਹ ਜਾ ਕੇ ਲੋਕਾਂ 'ਚ ਕਹਿਣਗੇ ਕੀ ਵੀ ਸਾਨੂੰ ਕਿਹਨੇ ਚਲਾਇਆ, ਅਸੀਂ ਕਿਹਦੇ ਕਹੇ ਤੇ ਇਹ ਕੰਮ ਕੀਤੇ ਆ। ਤੇ ਲੋਕਾਂ 'ਚ ਜਾ ਕੇ ਜਦੋਂ ਇਹਨਾਂ ਨੇ ਛੇ ਕੁ ਮਹੀਨਿਆਂ ਤਾਈਂ, ਸਾਲ ਤਾਈਂ ਜਾਣਾ, ਉਹ ਆਪੇ ਕਹਿੰਦੇ ਸੀ ਨਾ ਵੀ ਡਲਾ ਤੋਂ ਡਲਾ ਹੋਤਾ ਹੈ, ਕਹੀਂ ਸੇ ਚਲਾ ਹੋਤਾ ਹੈ। ਇਹਨਾਂ ਦਾ ਵਾਰੀ ਆਉਣ ਵਾਲੀ ਆ ਹੁਣ, ਤੇ ਹੁਣ ਤਾਂ ਕਮ ਸੇ ਕਮ ਸੁਧਰ ਜਾਓ।
ਬਹੁਤ ਧੰਨਵਾਦ ਜੀ ਸਾਡਾ।
ਸਰ, ਇੱਕ ਜਿਹੜੀ ਕੰਟਰੋਵਰਸੀ ਲੁਧਿਆਣਾ ਸੀਪੀ ਨਾਲ ਰਿਲੇਟਡ ਚੱਲ ਰਹੀ ਹੈ, ਜਿਹੜਾ ਤੁਸੀਂ ਐਡਮਿਨਿਸਟ੍ਰੇਸ਼ਨ ਦੀ ਗੱਲ ਕਰ ਰਹੇ ਹੋ, ਯੁੱਧ ਨਸ਼ੇ ਵਿਰੁੱਧ ਤਾਂ ਆਲਰੇਡੀ ਇਹਨਾਂ ਦੀ ਡਰਾਈਵ ਚੱਲ ਹੀ ਰਹੀ ਹੈ। ਸੋ ਰੀਸੈਂਟਲੀ ਕੰਟਰੋਵਰਸੀ ਬਾਰੇ ਤੁਹਾਨੂੰ ਪਤਾ ਹੀ ਲੱਗਿਆ ਹੋਣਾ।
ਸੁਖਪਾਲ ਖਹਿਰਾ ਜੀ ਨੇ ਵੀ ਅੱਜ ਸਵੇਰੇ ਟਵੀਟ ਕੀਤਾ ਉਹਦੇ ਤੇ।
ਇੱਕ ਮਿੰਟ ਆਪ ਕੰਪਲੀਟ ਕਰਨਾ।
ਪਤਾ ਕਿਆ, ਅਸੀਂ ਅੱਜ ਇਸ ਨੂੰ ਇਸ ਇਲੈਕਸ਼ਨ ਤੱਕ ਸੀਮਿਤ ਰੱਖਣਾ ਚਾਹੁੰਦੇ ਹਾਂ। ਤੁਸੀਂ ਇਲੈਕਸ਼ਨ ਬਾਰੇ ਚ ਇੱਥੇ ਦੀ
Sir, that is linked with the government ਨਾ, ਜੋ ਉਹਨਾਂ ਦੀ ਡਰਾਈਵ ਚੱਲ ਰਹੀ ਹੈ।
ਦੇਖੋ, ਮੈਂ ਇਹ ਪਹਿਲਾਂ ਕਹਿ ਚੁੱਕਿਆ ਆਪਣੇ ਉਹਦੇ ਵਿੱਚ ਕਿ ਤਿੰਨ ਸਾਲ ਕਿੱਥੇ ਸੀ ਇਹ ਸਰਕਾਰ? ਅੱਜ ਤੱਕ ਤਾਂ ਨਸ਼ੇ ਯਾਦ ਨਹੀਂ ਆਏ। ਹੁਣ ਜਦ ਇਹ ਇਲੈਕਸ਼ਨ ਆ ਗਿਆ, ਜਦ ਨਸ਼ਿਆਂ ਦੀ ਚਾਰ ਦਿਨ ਵਾਸਤੇ ਗੱਲ ਕਰਨ ਲੱਗ ਗਏ।
ਕੁਐਸਚਨ is, ਉਸ ਜੋ ਕਨੈਕਸ਼ਨ ਚੱਲ ਰਿਹਾ ਹੈ, ਅਹ, ਅਹ, ਇੱਕ ਡਰਾਈਵ ਚੱਲ ਰਹੀ ਹੈ ਅਗੇਂਸਟ ਡਰੱਗ, ਉਹਦੇ ਵਿੱਚ ਨਹੀਂ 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 that is that is related to Ludhiana administration ਨਾ,
ਆਪਾਂ ਆਪਾਂ ਰੋਜ਼ ਇਹ ਕੰਮ ਕਰਿਆ ਕਰਨਾ, ਕੋਈ ਗੱਲ ਨਹੀਂ।
ਨਹੀਂ ਨਹੀਂ, ਲੁਧਿਆਣਾ ਐਡਮਿ ਤੁਹਾਡੇ ਇਹਨਾਂ ਦੇ
ਲੁਧਿਆਣਾ ਐਡਮਿਨਿਸਟ੍ਰੇਸ਼ਨ।
ਸਰ, ਇਹ ਸਵਾਲ
ਜਵਾਬ ਤੇ ਆ ਨਾ, ਤੁਹਾਡੇ
ਨਹੀਂ, ਤੁਸੀਂ
ਹੋਰ ਹੈਗਾ।
ਐਡਮਿਨਿਸਟ੍ਰੇਸ਼ਨ ਦੇ ਆ ਰਿਹਾ ਨਾ।
ਐਡਮਿਨਿਸਟ੍ਰੇਸ਼ਨ ਦੀ ਗੱਲ ਕਰ ਰਹੇ ਹੋ ਨਾ ਤੁਸੀਂ?
ਹਾਂ, ਸਵਾਲ ਲੈ ਲਓ, ਇੱਕ ਦੋ ਹੀ ਨੇ ਸਾਡੇ ਕੋਲ, ਜ਼ਿਆਦਾ ਨਹੀਂ ਹੈਗੇ।
ਕਿਉਂਕਿ ਤੁਸੀਂ ਐਡਮਿਨਿਸਟ੍ਰੇਸ਼ਨ ਦੀ ਗੱਲ ਕਰ ਰਹੇ ਹੋ, ਸੋ ਐਡਮਿਨਿਸਟ੍ਰੇਟਿਵ ਦਾ ਹੀ ਉਹਦੇ ਚ ਆ ਰਿਹਾ ਹੈ।
ਕਿਸੇ ਐਡਮਿਨਿਸਟ੍ਰੇਸ਼ਨ, ਪੁਲਿਸ ਪ੍ਰਸ਼ਾਸਨ ਦੀ ਗੱਲ ਕਰ ਰਹੇ ਹੋ?
ਦੇਖੋ, ਕਈ ਕੁਛ ਹੀ ਆ ਰਿਹਾ ਹੈਗਾ।
ਨਹੀਂ, ਅੰਮ੍ਰਿਤ ਦੱਸੋ ਨਾ ਜੀ, ਇੱਕ ਕੁਐਸਚਨ ਤਾਂ ਸੁਣ ਲਓ ਜੀ।
ਮੈਂ ਤਾਂ ਉਹ ਮੈਂ ਮੈਂ ਸੁਣ ਲਿਆ, ਮੈਂ ਸੁਣ ਤਾਂ ਲਿਆ। ਦੇਖੋ, ਉਹ ਮੇਰੇ ਤੋਂ ਪਹਿਲਾਂ ਤੁਹਾਡੇ ਕੋਲ ਆ ਗਿਆ।
ਕਿ ਤੁਸੀਂ ਕਮੈਂਟ ਕਰੋ ਨਾ ਉਹਦੇ ਤੇ, ਤੁਸੀਂ ਦੱਸੋ।
ਮੈਂ ਮੈਂ ਤਾਂ ਕਮੈਂਟ ਹੀ ਕਰਨਾ ਚਾਹੁੰਦਾ। ਮੈਂ ਤਾਂ ਕਹਿੰਦਾ ਵੀ ਆਪਾਂ ਰੋਜ਼ ਮਿਲਿਆ ਕਰਨਾ, ਮੈਂ ਤੁਹਾਡੇ ਨਾਲ ਰੋਜ਼ ਰਿਹਾ ਕਰਨਾ ਤੇ ਇਹਨਾਂ ਨੂੰ ਆਰਾਮ ਨਾਲ, ਕਿਉਂਕਿ ਕਿਉਂਕਿ ਅਸਲੀਅਤ ਇਹ ਆ ਕਿ ਇਹਨਾਂ ਨੇ ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਵੀ, ਜਿਹੜੀਆਂ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਸੀ ਜਾਂ ਜਿਹੜੀਆਂ ਵੀ ਇਲੈਕਸ਼ਨਾਂ ਸੀ, ਇਹ ਸਿਰਫ ਐਡਮਿਨਿਸਟ੍ਰੇਸ਼ਨ ਨੂੰ ਖੜਾ ਕਰਕੇ ਜਿੱਤਦੇ ਆ ਔਰ ਲੋਕਾਂ ਨੂੰ ਡਰਾ ਕੇ ਜਿੱਤਦੇ ਆ, ਜਿਹੜਾ ਕਿ ਪੰਜਾਬ ਦਾ ਕਦੀ ਕਲਚਰ ਨਹੀਂ ਰਿਹਾ। ਮੈਂ ਇਸ ਕਰਕੇ ਤੁਹਾਡੇ ਨਾਲ ਗੱਲ ਸ਼ੁਰੂ ਕੀਤੀ ਸੀ ਔਰ ਇਹ ਜਿਹੜੀ ਆ, ਇਹ ਆਪਾਂ ਸੈਪਰੇਟ ਜ਼ਰੂਰ ਕਰ ਲਾਂਗੇ, ਰੋਜ਼ ਕਰਿਆ ਕਰਾਂਗੇ।
ਤੇ ਫਿਰ ਲੁਧਿਆਣੇ ਦੀ ਸੀਟ ਨੂੰ ਕਿੱਦਾਂ ਦੇਖਦੇ ਹੋ ਜੀ? ਜੇ ਉਹ ਧੱਕੇ ਨਾਲ ਜਿੱਤੀ ਸਾਰੀ, ਤੇ ਇਹ ਵੀ ਜਿੱਤ ਲੈਣਗੇ ਫਿਰ ਉਹ ਧੱਕੇ ਨਾਲ।
ਨਹੀਂ, ਇਹ ਧੱਕਾ ਨਹੀਂ ਹੋਣ ਦਿੰਦੇ। ਅਸੀਂ ਪੂਰਾ ਲੜ ਕੇ ਇਹ ਸੀਟ ਤੁਹਾਡੇ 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 ਸਹਿਯੋਗ ਨਾਲ, ਤੁਹਾਡੇ ਪਿਆਰ ਨਾਲ ਔਰ ਆਸ਼ੂ ਜੀ ਦੇ ਕੀਤੇ ਹੋਏ ਕੰਮਾਂ ਨੂੰ।
ਅੱਛਾ ਚਲੋ, ਇੱਕ ਇੱਕ ਹੋਰ ਹੈ ਜੀ। ਨਹੀਂ, ਇੱਕ ਕੀ ਕਾਂਗਰਸ ਪਾਰਟੀ ਇਸ ਇਲੈਕਸ਼ਨ ਨੂੰ ਲੈ ਕੇ ਇਕਜੁੱਟ ਹੈ? ਤੁਹਾਡੇ ਜ਼ਿਲ੍ਹਾ ਪ੍ਰਧਾਨ ਨਹੀਂ ਨਜ਼ਰ ਆ ਰਹੇ, ਐਮਪੀ ਨਹੀਂ
ਹਾਂ, ਜ਼ਿਲ੍ਹਾ ਪ੍ਰਧਾਨ ਵੀ ਨਹੀਂ ਹੈ।
ਅਮਰਿੰਦਰ ਸਿੰਘ ਰਾਜਾ ਵੜਿੰਗ ਨਹੀਂ ਹੈਗੇ ਜੀ, ਐਮਪੀ ਨੇ ਲੁਧਿਆਣਾ ਦੇ।
ਨਜ਼ਰ ਆ ਰਹੇ ਲੁਧਿਆਣਾ ਦੇ, ਇਹ ਸਾਰੇ ਸੀਨੀਅਰ ਲੀਡਰਸ਼ਿਪ ਬੈਠੀ ਹੈ।
ਦੇਖੋ, ਹਰ ਰੋਜ਼ ਹਰ ਕਿਸੇ ਨੇ ਨਹੀਂ ਹੁੰਦਾ, ਆਪਣੀ ਆਪਣੀ ਜਗ੍ਹਾ ਡਿਊਟੀ ਹੁੰਦੀ ਹੈ।
ਨਹੀਂ ਨਹੀਂ ਸਰ, ਨਹੀਂ ਨਹੀਂ, ਇਕਜੁੱਟ ਹੋ ਜੀ ਇਲੈਕਸ਼ਨ?
ਅੱਜ ਵੀ ਹਾਂ, ਇਹ ਇਹ
मैं अभी आप सब लोगों को पता है कि हमारा जुड़ेगा ब्लॉक जीतेगी कांग्रेस, इसके तहत पंजाब प्रदेश कांग्रेस कमेटी की ओर से हर ब्लॉक में हम जाकर हम ब्लॉक को मजबूत करना चाह रहे हैं। हम सुल्तानपुर लोधी से, मैं भी उसी प्रोग्राम में से आया हूं और मुझे आते आते जब आपके प्रेस में ही मुझे लेट हुआ। हम सब लोग आज पंजाब प्रदेश कांग्रेस कमेटी और पूरे पंजाब के नेता आज इस, इसी प्रेस कॉन्फ्रेंस में हम मौजूद रहना चाह रहे थे, लेकिन आप सब लोगों को पता है कि हमारा पहले प्रोग्राम तय हो चुका था और उस प्रोग्राम के तहत और हाँ ऑलरेडी हमारा प्रोग्राम तय हुआ था। आज सवेरे हमने अभी कल भी हम लोग आपके सामने आएंगे, लेकिन हम पूरी कांग्रेस पार्टी और कांग्रेस पार्टी के सभी नेतागण आदरणीय आशू जी के साथ, आशू जी के लिए और कांग्रेस पार्टी के कैंडिडेट के जितवाने के लिए हम तैयार हैं।
आपके डिस्ट्रिक्ट प्रेसिडेंट ही नहीं आए जी।
ਸੰਜੇ ਪਲਵਾਲ।
ਸੈਰ ਕਈ
ਓਕੇ ਠੀਕ ਹੈ ਜੀ, ਓਕੇ thank you ਹੈ ਜੀ। Thank you sir. ਨਹੀਂ ਨਹੀਂ, ਅਸੀਂ ਤਾਂ ਮਿਲਦੇ ਰਹਿੰਦੇ ਜੀ। ਗੱਲ ਤਾਂ ਗੱਲ ਤਾਂ ਤੁਹਾਡੇ ਪਲੇਟਫਾਰਮ ਦੀ ਹੈ ਜੀ। ਕਾਂਗਰਸ ਨੂੰ ਇਸ ਇਲੈਕਸ਼ਨ ਵਿੱਚ ਦੋ ਚੁਣੌਤੀਆਂ ਨੇ, ਇੱਕ ਤਾਂ ਵਿਰੋਧੀਆਂ ਦੀ, ਇੱਕ ਆਪਣੇ ਆਪ ਦੀ ਹੈ। ਕਿੱਦਾਂ ਟੱਕਰ ਕਰੋਗੇ?
ਇਹ ਇਹ ਦੋਨੇ ਹੀ ਹੈ ਨਹੀਂ ਗਿਆ, ਤੁਹਾਨੂੰ ਐਵੇਂ ਗਲਤ ਫਹਿਮੀ ਚ ਨਾ ਲਿਓ।
ਸਰ ਕਦੀ ਤਾਂ ਦੇਖਿਆ ਨਹੀਂ ਐਮਪੀ ਤੁਹਾਡੇ ਐਮਪੀ ਸਾਹਿਬ ਨੂੰ ਇੱਥੇ, ਰਾਜਾ ਜੀ ਨੂੰ, ਨਾ ਤੁਹਾਡੇ ਪ੍ਰੈਜ਼ੀਡੈਂਟ ਨੂੰ ਦੇਖਿਆ ਆਸ਼ੂ ਜੀ ਦੇ ਨਾਲ। ਹੁਣ ਤੁਸੀਂ ਜੋ ਮਰਜ਼ੀ ਕਹੋ, ਉਹ ਤਾਂ ਗੱਲ ਵੱਖਰੀ ਆ।
ਬਿਲਕੁਲ ਤੁਹਾਡੇ ਨਾਲ ਹਮੇਸ਼ਾ ਸਾਡਾ ਤਾਲਮੇਲ ਰਿਹਾ ਹੈ। ਇੱਥੇ ਇਲੈਕਸ਼ਨ ਸਾਡੀ ਸੀਨੀਅਰ ਲੀਡਰਸ਼ਿਪ ਇੱਥੇ ਬੈਠੀ ਹੈ, ਡਾਬਰ ਸਾਹਿਬ ਬੈਠੇ, ਪਾਂਡੇ ਸਾਹਿਬ ਬੈਠੇ, ਮੇਅਰ ਸਾਹਿਬ ਬੈਠੇ, ਮਲਹੋਤਰਾ ਸਾਹਿਬ ਬੈਠੇ, ਪਿੱਛੇ ਈਸ਼ਵਰਜੋਤ ਚੀਮਾ ਜੀ ਬੈਠੇ, ਸਾਡਾ ਯੂਥ ਦਾ ਪ੍ਰੈਜ਼ੀਡੈਂਟ ਇੱਥੇ ਬੈਠਾ। ਕਿਸੇ ਬੰਦੇ ਨੂੰ ਕੋਈ ਕੰਮ ਵੀ ਨਹੀਂ ਸੀ। ਸੀਨੀਅਰ ਲੀਡਰਸ਼ਿਪ ਸਾਰੀ ਸਾਡੇ ਸਹਿ ਜਿਹੜੇ ਦੋਨੋਂ ਸਹਿ ਪ੍ਰਭਾਰੀ ਹੈ, ਉਹਨਾਂ ਨੇ ਦੱਸਿਆ ਵੀ ਅੱਜ ਉਹਨਾਂ ਦੇ ਪ੍ਰੋਗਰਾਮ ਚੱਲਦੇ ਪਏ। ਆਲ ਆਫ ਸਡਨ ਰਾਤ ਨੂੰ ਟਿਕਟ ਅਨਾਉਂਸ ਹੋਈ ਹੈ ਤੇ ਆ ਕੇ ਤੁਹਾਡੇ ਰੂਬਰੂ ਜਿਹੜੀ ਕਾਂਗਰਸ ਵੀ ਹੈ, ਉਹ ਸਾਰੀ ਸੀਨੀਅਰ ਕਾਂਗਰਸ ਤੁਹਾਡੇ ਸਾਹਮਣੇ ਬੈਠੀ ਹੈ। ਇਲੈਕਸ਼ਨ ਚੱਲਣਾ ਹੈ, ਹਰ ਨੇ ਆਪਣੀ ਆਪਣੀ ਕਪੈਸਿਟੀ 'ਚ ਇਹਦੇ 'ਚ ਪਾਰਟਿਸਿਪੇਟ ਕਰਨਾ ਹੈ। ਦੋਨੋਂ ਲੀਡਰ ਸਾਹਿਬਾਨਾਂ ਵੱਲੋਂ ਹਾਈ ਕਮਾਂਡ ਦਾ ਆਦੇਸ਼ ਹੈ ਸਾਰੇ ਇਸ ਦੇ ਵਿੱਚ ਪਾਰਟਿਸਿਪੇਟ ਕਰਨ। ਜਿਹਨੇ ਜਿਸ ਕਪੈਸਿਟੀ 'ਚ ਪਾਰਟਿਸਿਪੇਟ ਕਰਨਾ ਹੈ, ਇਹਦੇ 'ਚ ਪਾਰਟਿਸਿਪੇਟ ਕਰੇ। ਥੱਲੜੀ ਸਾਰੀ ਕਾਂਗਰਸ ਇਕਜੁੱਟ ਹੈ ਪਿਛਲੇ ਦੋ ਮਹੀਨੇ ਤੋਂ। ਉਹ ਸੈਂਟਰਲ ਚੋਂ ਬੈਠੇ, ਪਿੱਛੇ ਨਾਰਥ ਚੋਂ ਬੈਠੇ ਆ, ਆਏ ਮਨੀ ਗਰੇਵਾਲ ਹੁਣੀ ਇੱਥੇ ਬੈਠੇ, ਈਸਟ ਦੇ ਬੰਦੇ ਬੈਠੇ ਆ, ਸਾਊਥ ਦੇ ਬੈਠੇ ਆ, ਆਤਮਨਗਰ ਦੇ ਬੈਠੇ। ਮਤਲਬ ਜਿਹੜੀ ਕਾਂਗਰਸ ਹੈ ਨਾ, ਜਿਹੜਾ ਕਾਂਗਰਸ ਦਾ ਵਰਕਰ ਹੈ ਨਾ, ਉਹ ਇੰਨਾ ਪੱਬਾ ਭਾਰ ਹੋਇਆ ਹੋਇਆ ਮੈਂ ਕਦੀ ਦੇਖਿਆ ਨਹੀਂ। ਔਰ ਸਹੀ ਗੱਲ ਇਹ ਹੈ ਵੀ ਜਦੋਂ ਲੋਕਾਂ ਕੋਲ ਵੀ ਜਾਈਦਾ ਨਾ, ਅੱਗੋਂ ਇਹੋ ਜਿਹਾ ਰਿਸਪੌਂਸ ਮਿਲਦਾ, ਸਾਡਾ ਵਰਕਰ ਹੋਰ ਮਿਹਨਤ ਕਰਨ ਨੂੰ ਤੁਰ ਪੈਂਦਾ ਵੀ ਅੱਜ ਹਾਲਾਤ ਇਹ ਆ, ਆਪਾਂ ਇਹ ਇਲੈਕਸ਼ਨ ਜਿੱਤ ਲਈਏ। ਤੇ ਤੁਹਾਨੂੰ ਆਉਣ ਵਾਲੇ ਟਾਈਮ 'ਚ ਸਾਰੀ ਕਾਂਗਰਸ ਕੰਮ ਕਰਦੀ ਨਜ਼ਰ ਆਏਗੀ। ਬਹੁਤ ਮਿਹਰਬਾਨੀ, ਧੰਨਵਾਦ।
ਦੋ ਹਜ਼ਾਰ ਸਤਾਈ ਨੂੰ ਫਿਰ ਤੈਅ ਕਰੇਗੀ ਜੀ।
ਇਹ ਤੁਸੀਂ ਦੇਖ ਲਿਓ ਨਾ,
ਠੀਕ ਹੈ ਜੀ, thank you, thank you sir, thank you.
ਠੀਕ ਹੈ ਜੀ, thank you.